ਜਿੱਥੇ ਅੱਜ ਕੱਲ੍ਹ ਲੋਕ ਅੰਤਾਂ ਦੀ ਗਰਮੀ ਨੇ ਝੁਲਸਾਏ ਹੋਏ ਹਨ, ਉੱਥੇ ਹੀ ਲੋਕਾਂ ਨੇ ਘਰਾਂ ਦੇ ਵਿੱਚੋਂ ਨਿਕਲਣਾ ਬੰਦ ਕੀਤਾ ਹੋਇਆ ਹੈ, ਕਿਉਂਕਿ ਜਿਵੇਂ ਹੀ ਘਰ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਸੂਰਜ ਦੇਵਤਾ ਦਾ ਕਹਿਰ ਦੇਖਣ ਨੂੰ ਮਿਲਦਾ ਹੈ। ਜੇਕਰ ਗੱਲ ਕੀਤੀ ਜਾਵੇ ਪੰਜਾਬ ਦੀ ਤਾਂ ਕੁਝ ਦਿਨਾਂ ਤੋਂ ਹੀਟ ਵੇਵ ਨੂੰ ਲੈ ਕੇ ਅਲਰਟ ਕੀਤਾ ਗਿਆ ਹੈ। ਜੇਕਰ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਪਿੰਡਾਂ ਵਿੱਚ ਭਾਰੀ ਗਰਮੀ ਦੇ ਵਿਚਕਾਰ ਵੀ ਕਿਸਾਨ ਖੇਤਾਂ ਵਿੱਚ ਕਿਤੇ ਝੋਨਾ ਬੀਜਦੇ ਅਤੇ ਕਿਤੇ ਸਬਜ਼ੀਆਂ ਦੀ ਕਾਸ਼ਤ ਕਰਦੇ ਆਮ ਹੀ ਨਜ਼ਰ ਆ ਰਹੇ ਹਨ। ਫਰੀਦਕੋਟ ਦੇ ਪਿੰਡ ਬੇਗੂਵਾਲਾ ਦੇ ਨਜ਼ਦੀਕ ਟਮਾਟਰ ਦੀ ਕਾਸ਼ਤ ਕੀਤੀ ਜਾਂਦੀ ਹੈ ਅਤੇ ਜਿੱਥੇ ਕਿਸਾਨਾਂ ਨੂੰ ਵੱਡਾ ਮੁਨਾਫਾ ਹੁੰਦਾ ਸੀ, ਉੱਥੇ ਹੀ ਇਸ ਵਾਰ ਗਰਮੀ ਦੀ ਮਾਰ ਉਹਨਾਂ ਕਿਸਾਨਾਂ ਤੇ ਪੈ ਰਹੀ ਹੈ। ਟਮਾਟਰ ਦੀ ਖੇਤੀ ਇਸ ਵਕਤ ਗਰਮੀ ਦੀ ਮਾਰ ਨਾਲ ਬਰਬਾਦ ਹੋਣੀ ਸ਼ੁਰੂ ਹੋ ਗਈ।
ਗੁਰਮੀਤ ਕੌਰ ਹੈ ਮੇਰਾ ਨਾਂ, ਪਿੰਡ ਘਗਿਆਣਾ। ਅਤੇ
ਕੀ ਕਹਿਣਾ ਚਾਹੋਗੇ, ਕਿਉਂਕਿ ਗਰਮੀ ਕੜਾਕੇ ਦੀ ਹੈ, ਫਿਰ ਵੀ ਤੁਹਾਨੂੰ ਖੇਤਾਂ ਦੇ ਵਿੱਚ ਕੰਮ ਕਰਨ ਲਈ ਮਜਬੂਰ ਹੋਣਾ ਪਿਆ?
ਹਾਂਜੀ, ਗਰਮੀ ਤਾਂ ਹਾਂਜੀ ਬਹੁਤ ਹੈ ਜੀ, ਫਿਰ ਹੁਣ ਕਰਨਾ ਪੈਂਦਾ, ਗਰੀਬ ਹੈਗੇ ਆ, ਗਰੀਬਾਂ ਨੂੰ ਸਾਨੂੰ ਕੰਮ ਕਰਨਾ ਪੈਂਦਾ। ਕੀ ਕਰੀਏ, ਮਜਬੂਰੀ ਕਰਕੇ ਸਾਨੂੰ ਹੁਣ ਕਰਨਾ ਪੈਂਦਾ। ਗਰਮੀ ਪੈਂਦੀ ਹੋਵੇ ਨਾ ਪੈਂਦੀ ਹੋਵੇ, ਸਾਨੂੰ ਰਹਿਣਾ ਪਊਗਾ, ਕਰਨਾ ਪਊਗਾ। ਗਰੀਬ ਹੈਗੇ ਆ, ਗਰੀਬਾਂ ਨੂੰ ਹੁਣ ਕਰਨਾ ਪਊਗਾ ਕੰਮ।
ਬੱਚਿਆਂ ਨੂੰ ਵੀ ਕੰਮ ਕਰਨ ਲਈ ਲਿਆਉਣਾ ਪੈਂਦਾ ਮਜਬੂਰੀ ਦੇ।
ਹਾਂਜੀ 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 ਗ ਬੱਚਿਆਂ ਨੂੰ ਵੀ ਲਿਆਉਣਾ ਪੈਂਦਾ ਫਿਰ ਹੁਣ।
ਪੈਲੀ ਦਾ ਤਾਂ ਆਪਦਾ ਹੈ ਨਹੀਂ ਜੀ।
ਹਾਂ, ਪੈਲੀ ਦਾ ਤਾਂ ਸਾਡਾ ਆਪਦਾ ਹੈ ਨਹੀਂ, ਠੇਕੇ 'ਤੇ ਲੈ ਕੇ ਬੀਜਦੇ ਹਾਂ। ਠੇਕਾ ਵੀ ਬਹੁਤ ਜ਼ਿਆਦਾ ਮਹਿੰਗਾ ਹੋਇਆ ਪਿਆ, ਇੱਕ ਲੱਖ ਦਸ ਦਸ ਹਜ਼ਾਰ ਰੁਪਈਏ ਮੰਗਦੇ ਆ ਠੇਕੇ ਦਾ, ਇੱਕ ਲੱਖ ਦਸ ਹਜ਼ਾਰ। ਕਿੱਥੋਂ ਅਸੀਂ ਇਹਨਾਂ ਨੂੰ ਵੀ ਪਰਿਵਾਰ ਹੈਗਾ ਸਾਡਾ, ਛੋਟੇ ਛੋਟੇ ਬੱਚੇ ਹੈ, ਕਿੱਥੋਂ ਪਾਲਾਂਗੇ, ਕਿੱਥੋਂ ਪੜ੍ਹਾਵਾਂਗੇ? ਸਰਕਾਰ ਜੇ ਅਸੀਂ ਪੜ੍ਹਾ ਵੀ ਲਈਏ ਇਹਨਾਂ ਨੂੰ, ਕੋਈ ਸਾਨੂੰ ਨੌਕਰੀ 'ਤੇ ਨਹੀਂ ਲਾਉਂਦੇ ਗੇ ਬੱਚਿਆਂ ਨੂੰ। ਇੰਨੇ ਹੋ ਔਖੇ ਹੋ ਕੇ ਅਸੀਂ ਇਹਨਾਂ ਨੂੰ ਪੜ੍ਹਾਉਣੇ ਹੈ ਅਤੇ ਸਾਡੀ ਸਰਕਾਰ ਨਹੀਂ ਸੁਣਦੀ ਪਈ।
ਤੁਹਾਨੂੰ ਬੱਚਿਆਂ ਨੂੰ ਵੀ ਨਾਲ ਜਿਹੜਾ ਮਜਬੂਰੀ 'ਚ ਇੱਥੇ ਲਿਆਉਣਾ ਪੈਂਦਾ, ਕਿਉਂਕਿ ਜਿਹੜਾ ਮਾਹੌਲ ਬਹੁਤ ਜਿਹੜਾ ਖਰਾਬ ਹੈ ਕਿ ਬੱਚੇ ਗਲਤ ਪਾਸੇ ਨਾ ਜਾ ਵੜਨ, ਤੁਹਾਡੇ ਕੋਲੇ ਨਿਗਾਹ 'ਚ ਰਹਿੰਦੇ ਆ।
ਹਾਂਜੀ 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 ਤਾਂਹੀਓ ਅਸੀਂ ਲੈ ਕੇ ਆਉਣੇ ਆ ਜੀ ਇਹ ਵੀ ਸਾਡੇ ਬੱਚੇ ਸਾਡੇ ਨਾਲ ਰਹਿਣ, ਸਾਡੇ ਨਾਲ ਕੰਮ ਕਰਨ ਅਤੇ ਪੜ੍ਹਦੇ ਵੀ ਹੈ ਅਤੇ ਕੰਮ ਵੀ ਕਰਦੇ ਹੈ।
ਨਾਮ ਜੀ ਚਰਨਜੀਤ ਕੌਰ ਹੈ ਜੀ, ਪਿੰਡ ਬੇਗੂ ਵਾਲਾ ਜੀ ਸਾਡਾ। ਅਸੀਂ ਵੀ ਜੀ ਖੇਤੀਬਾੜੀ ਕਰਦੇ ਹਾਂ। ਆਹ ਸਾਡੇ ਨਾਲ ਹੀ ਹੈ ਜੀ, ਇੱਧਰਲੇ ਪਾਸੇ ਤਿੰਨ ਕਿੱਲੇ ਸਾਡੇ ਵੀ ਸੀਗੇ ਜੀ ਟਮਾਟਰ, ਅਤੇ ਇਹ ਵੀ ਸਾਡੇ ਐਂ ਗਰਮੀ ਦੇ ਕਰਕੇ ਹੀ ਫਸਲ ਸਾਡੀ ਬਹੁਤ ਜ਼ਿਆਦਾ ਖਰਾਬ ਹੋਈ ਹੈ। ਸਾਨੂੰ ਕੋਈ ਮੁਨਾਫਾ ਨਹੀਂ ਹੋਇਆ ਹੈਗਾ ਇਹਦੇ 'ਚ, ਨਾ ਸਾਨੂੰ ਗੋਭੀ ਦਾ ਸਾਨੂੰ ਕੋਈ ਰੁਪਈਆ ਵੀ ਇੱਕ ਬਚਿਆ, ਨਾ ਵੀ ਕੀ ਨਹੀਂ ਸਾਡੀ ਗੋਭੀ ਵਿੱਚ ਹੀ ਵਾਹੀ ਹੈ ਜੀ ਅਸੀਂ। ਸਾਨੂੰ ਗਰਮੀ ਦੇ ਵਿੱਚ ਤਾਂ ਹੀ ਕੰਮ ਕਰਨਾ ਪੈਂਦਾ ਨਾ, ਕਿਉਂਕਿ ਜੇ ਅਸੀਂ ਕੰਮ ਕਰਾਂਗੇ ਤਾਂ ਫੇਰ ਹੀ ਸਾਨੂੰ ਅੱਗੇ ਕੋਈ ਮੁਨਾਫਾ ਮਿਲੂਗਾ। ਜੇ ਅਸੀਂ ਕੰਮ ਨਾ ਕਰਾਂਗੇ ਤਾਂ ਫਿਰ ਸਾਨੂੰ ਕੀ ਮੁਨਾਫਾ ਮਿਲੂਗਾ?
ਇੰਨੀ ਗਰਮੀ ਦੇ ਵਿੱਚ ਤੁਸੀਂ ਜਿਵੇਂ ਦੱਸਿਆ ਕੰਮ ਕਰਨਾ ਪੈਂਦਾ ਹੈ, ਪਰ ਤੁਹਾਨੂੰ ਕੀ ਹੌਸਲਾ ਚਾਹੀਦਾ ਜਿਹੜਾ ਹੋਰ ਹੌਸਲਾ ਮਿਲ ਜੇ ਤੁਹਾਨੂੰ?
ਸਾਨੂੰ ਮਜ ਸਾਨੂੰ ਇਹ ਹੌਸਲਾ ਹੁੰਦਾ ਵੀ ਚਲੋ ਸਾਡੀ ਅਗਲੀ ਫਸਲ ਸਾਨੂੰ ਕੁਛ ਦੇਊਗੀ।
ਹੂੰ
ਸਾਨੂੰ ਇਹੀ ਹੌਸਲਾ ਹੁੰਦਾ ਜੀ, ਕਿਉਂਕਿ ਇਹ ਫਸਲ ਸਾਨੂੰ ਘਾਟਾ ਵਿਖਾ ਗਈ, ਚਲੋ ਅਗਲੀ ਫਸਲ ਸਾਨੂੰ ਮੁਨਾਫਾ ਦੇਵੇ।
ਸਰਕਾਰਾਂ ਜਾਂ ਜ਼ਿਲ੍ਹਾ ਪ੍ਰਸ਼ਾਸਨ ਹੌਸਲਾ ਦੇ ਸਕਦਾ ਕੋਈ?
ਉਹ ਤਾਂ ਹੁਣ ਜੀ ਸਰਕਾਰਾਂ ਦੇਣ ਤਾਂ ਠੀਕ ਹੈ, ਉਹਨਾਂ ਦਾ ਧੰਨਵਾਦ ਬਹੁਤ ਜ਼ਿਆਦਾ ਹੈ। ਗਰੀਬਾਂ ਨੂੰ ਕੋਈ ਮੁਨਾਫਾ ਸਾਨੂੰ ਗਾਂਹ ਦੀ ਗਾਂਹ ਕੋਈ ਕੁਛ ਦੇਣ ਸਾਨੂੰ ਮਦਦ ਗਰੀਬਾਂ ਨੂੰ, ਕੋਈ ਰਿਆਂ ਸਪਰੇਆਂ ਹੀ ਸਸਤੀਆਂ ਕਰ ਦੇਣ, ਜਿਹੜੀ ਸਬਜ਼ੀ ਹੈ ਉਹੋ ਹੀ ਸਾਡੀ ਮਹਿੰਗੀ ਚੱਕ ਲੈਣ, ਵੇਚ ਦੇਣ ਉਹੀ, ਤਾਂ ਤਾਂ ਵੀ ਸਾਨੂੰ ਮੁਨਾਫਾ ਹੋ ਜੇ, ਤਾਂ ਤਾਂ ਵੀ ਸਾਨੂੰ ਹੌਸਲਾ ਹੋ ਸਕਦਾ ਜੀ।
ਹੂੰ ਹੂੰ ਫਿਰ ਤਾਂ ਜਾਣੀ ਕਿ ਗਰਮੀ ਗੁਰਮੀ ਭੁੱਲ ਜਾਓਗੇ ਸਾਰਾ ਕੁਝ।
ਹਾਂਜੀ, ਫੇਰ ਨਹੀਂ ਗਰਮੀ ਸਾਨੂੰ ਲੱਗਦੀ। ਹੁਣ ਅਸੀਂ ਤਾਂ ਸਹਿਣ ਹੋਈ ਪਈ ਹੈ ਸਾਨੂੰ ਜੀ ਗਰਮੀ, ਹੁਣ ਕੰਮ ਕਰ ਕਰ ਕਰਕੇ ਅਸੀਂ ਉਵੇਂ ਗਿੱਝੇ ਪਏ ਹਾਂ ਜੀ। ਕਰਨਾ ਪੈਂਦਾ ਜੀ ਸਾਨੂੰ ਕੰਮ ਗਰਮੀ ਦੇ ਵਿੱਚ। ਹਾਂ, ਹੁਣ ਸਾਨੂੰ ਝੋਨੇ ਵੀ ਲਾਉਣੇ ਪੈਣੇ ਹੈ, ਫਿਰ ਝੋਨਾ ਹੁਣ ਪਾਲਣਾ ਵੀ ਹੈ, ਝੋਨੇ ਵੱਢ ਕੇ ਫਿਰ ਬਾਅਦ 'ਚ ਗੋਭੀ ਵੀ ਲਾਉਣੀ ਹੈ, ਉਹ ਵੀ ਅਸੀਂ ਗਰਮੀ 'ਚ ਹੀ ਕੰਮ ਕਰਨਾ ਜੀ। ਕੰਮ ਤਾਂ ਸਾਨੂੰ ਕਰਨਾ ਹੀ ਪੈਣਾ ਜੀ ਗਰਮੀ ਦੇ ਵਿੱਚ, ਕਿਉਂਕਿ ਸਾਡੇ ਬੱਚੇ ਹੈ, ਉਹ ਵੀ ਪੜ੍ਹਾਈ ਲਿਖਾਈ ਕਰਕੇ ਉਹ ਵੀ ਘਰੇ ਹੀ ਹੈ, ਉਹ ਵੀ ਕੋਈ ਨੌਕਰੀ ਨਾਕਰੀ ਉਹਨਾਂ ਨੂੰ ਨਹੀਂ ਮਿਲੀਗੀ, ਉਹ ਵੀ ਸਾਡੇ ਨਾਲ ਹੀ ਕੰਮ ਕਰਦੇ ਆ ਜੀ ਸਾਡੇ ਬੱਚੇ ਵੀ। ਠੇਕਿਆਂ 'ਤੇ ਪੈਲੀਆਂ ਲੈ ਲੈ ਕੇ ਅਤੇ ਵਾਹੀ ਵਾਲੇ ਪਾਸੇ। ਚਲੋ ਹੁਣ ਕੰਮ ਤਾਂ ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ ਬਾਈ ਜੀ।
ਮੇਰਾ ਨਾਂ ਜੀ ਸਤਨਾਮ ਹੈ, ਪਿੰਡ ਮੇਰਾ ਘਗਿਆਣਾ ਜੀ। ਗਰਮੀ ਬਹੁਤ ਹੈ, ਬਸ ਖੇਤੀਬਾੜੀ ਦਾ ਹੀ ਕੰਮ ਕਰਦੇ ਹਾਂ ਜੀ।
ਹੂੰ
ਝੋਨਾ ਲਾਉਂਦੇ ਜਾਂ ਬਸ ਗੋਭੀ ਅਤੇ ਟਮਾਟਰ ਦੀ ਫਸਲ ਹੁੰਦੀ ਸਾਡੀ ਜੀ।
ਹੂੰ
ਬਸ ਖੇਤੀਬਾੜੀ ਦਾ ਹੀ, ਮਜ਼ਦੂਰੀ ਆਪਦੀ ਹੈ ਜੀ ਸਾਡੀ।
ਇੰਨੀ ਗਰਮੀ ਦੇ ਵਿੱਚ, ਕੜਾਕੇ ਦੀ ਗਰਮੀ ਹੈ, ਇਕਤਾਲੀ ਡਿਗਰੀ ਜਿਹੜਾ ਹੁਣ ਤਾਪਮਾਨ ਹੈ, ਇੰਨੀ ਗਰਮੀ ਦੇ ਵਿੱਚ ਫਿਰ ਕਿਵੇਂ ਕੰਮਕਾਜ ਕਰਦੇ ਹੋ ਤੁਸੀਂ?
ਬਸ ਕੰਮ ਕਾਰ ਕਰਨਾ ਪੈਂਦਾ ਜੀ, ਹੁਣ ਨਾ ਕਰਦੇ ਫਿਰ ਫਸਲ ਖਰਾਬ ਹੁੰਦੀ ਹੈ ਜੀ, ਕਰਨਾ ਪੈਂਦਾ ਜੀ ਸਾਨੂੰ ਜੀ। ਮਹਿੰਗਾਈ
ਲੋਕਾਂ ਦਾ ਤਾਂ ਏਸੀ ਚੋਂ ਬਾਹਰ ਨਿਕਲਿਆ, ਤੁਸੀਂ ਖੇਤਾਂ 'ਚ ਖੜੇ ਹੋ।
ਬਸ ਫਿਰ ਸਰੀਰ ਸਾਡੇ ਹੁਣ ਹੋਏ ਪਏ ਜੀ, ਸਮਝ ਲਓ ਭਲਾ ਸਰੀਰ ਸਮਝ ਲਓ ਜੀ ਅਤੇ ਭਲਾ ਸਾਨੂੰ ਮਜਬੂਰੀਆਂ ਸਮਝ ਲਓ ਜੀ।
ਮਜਬੂਰੀ ਸਮਝ ਲਓ, ਮਜਬੂਰੀ ਜ਼ਿਆਦੇ ਹੈ।
ਮਜਬੂਰੀ ਹੈ ਜੀ ਇੱਕ, ਹੁਣ ਕੰਮ ਕਰਨਾ ਪੈਂਦਾ, ਨਾ ਕਰਦੇ ਫਿਰ ਖਾਵਾਂਗੇ ਕਿੱਥੋਂ ਜੀ।
ਅਹ ਜਿਵੇਂ ਹੁਣ ਬਾਈ ਜੀ ਤੁਸੀਂ ਟਮਾਟਰਾਂ ਦੀ ਖੇਤੀ ਕਰਦੇ ਆ, ਤੇ ਇਸ ਗਰਮੀ ਦੇ ਨਾਲ ਟਮਾਟਰਾਂ ਦੀ ਖੇਤੀ ਦਾ ਵੀ ਨੁਕਸਾਨ ਹੋਇਆ ਜਾਂ ਨਹੀਂ ਕੋਈ?
ਹਾਂਜੀ। ਟਮਾਟਰ ਬਹੁਤ ਨੁਕਸਾਨ ਹੋਇਆ, ਦਿਸੀ ਜਾਂਦਾ ਜੀ, ਤੁਹਾਡੇ ਸਾਹਮਣੇ ਹੈ ਜੀ। ਨੁਕਸਾਨ ਤਾਂ ਬਾਹਲਾ ਹੋਇਆ ਜੀ, ਹੱਦੋਂ ਵੱਧ ਹੀ ਹੋਇਆ ਜੀ ਨੁਕਸਾਨ ਤਾਂ ਟਮਾਟਰਾਂ ਦੀ ਖੇਤੀ ਦਾ।
ਹੂੰ ਹੂੰ
ਮੁਨਾਫਾ ਤਾਂ ਨਹੀਂ ਹੋਇਆ ਜੀ ਸਾਨੂੰ ਕੋਈ ਐਤਕੀ,
ਹੂੰ
ਨਾ ਗੋਭੀ ਦਾ ਤੇ ਨਾ
ਕਿਉਂ ਨਾ ਗੋਭੀ ਹੋਈ ਜੀ। ਪਹਿਲਾਂ ਗੋਭੀ ਲਾਈ ਸੀ, ਗੋਭੀ ਵਿੱਚ ਵਾਹੀ ਸਾਰੀ, ਅਤੇ ਹੁਣ ਟਮਾਟਰ ਲਾਇਆ ਜੀ, ਹੁਣ ਟਮਾਟਰ ਵੀ ਤੁਹਾਨੂੰ ਦਿਸੀ ਜਾਂਦਾ ਜੀ, ਬਸ ਵਿੱਚੇ ਵਾਲਾ ਕੰਮ ਹੈ ਜੀ ਇਹਦਾ ਵੀ।
ਹੂੰ ਤੁਹਾਨੂੰ ਹੌਸਲਾ ਕਿਵੇਂ ਮਿਲੂਗਾ ਫਿਰ, ਕੀ ਤੁਸੀਂ ਮੰਗ ਕਰਦੇ ਹੋ?
ਬਸ ਹੌਸਲਾ ਕਾਹਦਾ ਜੀ, ਕੋਈ ਸਰਕਾਰ ਕੋਈ ਸਾਨੂੰ ਮਦਦ ਮੁਦਦ ਦੇਵੇ, ਮਾੜੀ ਮੋਟੀ ਕੋਈ ਮੁਆਵਜ਼ਾ ਮੁਆਵਜ਼ਾ ਦੇਵੇ ਜੀ ਇਹਦਾ, ਤਾਂ ਕੋਈ ਰਾਹਤ ਹੋ ਜੂ, ਕੋਈ ਥੋੜ੍ਹਾ ਬਹੁਤਾ ਸਾਨੂੰ ਮਦਦ ਹੋ ਜੂ, ਕੋਈ ਰੇਹ ਸਪਰੇਅ ਦਾ ਕੋਈ ਕਟੌਤੀ ਹੋਵੇ, ਰੇਹ ਦੀ ਸਪਰੇਅ ਦੀ ਕੋਈ ਸਸਤਾ ਸਾਨੂੰ ਮਿਲੇ
ਹੂੰ।
ਸਪਰੇਅ ਬਹੁਤ ਮਹਿੰਗੀ ਹੈ, ਕੀ ਕਰੀਏ।
ਜੀ, ਤਾਂ ਇਹਦੇ ਨਾਲ ਇੰਨੇ ਨਾਲ ਹੀ ਚਲੋ ਸਾਨੂੰ ਕੋਈ ਨਾਲ ਹੱਥਾ ਮਿਲ ਜੂਗਾ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।